ਬੀਤੀ ਦੇਰ ਰਾਤ ਚੱਲੀ ਤੇਜ਼ ਹਨੇਰੀ ਝੱਖੜ ਕਾਰਨ Hoshiarpur ਚੰਡੀਗੜ੍ਹ ਰੋਡ 'ਤੇ ਸਥਿਤ ਇੱਕ ਗੁਪਤਾ TILES SHOWROOM 'ਤੇ ਇੱਕ ਵੱਡਾ ਦਰੱਖਤ ਡਿੱਗ ਗਿਆ, ਜਿਸ ਕਾਰਨ ਸ਼ੋਰੂਮ ਨਾਲ ਸਥਿਤ ਗੋਦਾਮ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ।
ਮੇਰਾ ਨਾਮ ਤਰੁਣ ਗੁਪਤਾ ਜੀ।
ਇਹ ਤੁਹਾਡੀ ਸ਼ਾਪ ਕਿੱਥੇ?
ਇਸਲਾਮਾਬਾਦ ਜੀ।
ਅੱਜ ਕੀ ਨੁਕਸਾਨ ਹੋਇਆ ਤੇ ਕੀ ਗੱਲਬਾਤ ਹੋਈ ਹੈ ਤੁਹਾਨੂੰ?
ਸਰ, ਨੁਕਸਾਨ ਕਾਫੀ ਜ਼ਿਆਦਾ ਹੋਇਆ ਜੀ। ਮਾਲ ਕਾਫੀ ਗ੍ਰੇਨਾਈਟ ਦੇ ਪੀਸਿਸ ਟੁੱਟ ਗਏ, ਫਿਰ ਆਪਣਾ ਸ਼ੈੱਡ ਦਾ ਕਾਫੀ ਨੁਕਸਾਨ ਹੋਇਆ ਜੀ।
ਅੱਛਾ ਜੀ।
ਤੇ ਇਹ ਸਰ ਕਈ ਵਾਰ ਕੰਪਲੇਂਟ ਪਾ ਚੁੱਕੇ ਹਾਂ ਕਿ ਇੱਥੇ ਬੜੇ ਖਤਰਨਾਕ ਹੋਏ ਪਏ ਆ ਦਰਖਤ। ਦੋ ਤਿੰਨ ਵਾਰ ਰਿਟਨ ਕੰਪਲੇਂਟ ਵੀ ਦੇ ਚੁੱਕੇ ਆ ਜੀ। ਇਹ ਮਤਲਬ ਕਿ ਕਮੇਟੀ ਵਿੱਚ ਜਿੰਨਾ ਕੁ ਟੁੱਟਦਾ ਹੈਗਾ ਉਹ ਪੀਸ ਦੇਖਣ ਆਉਂਦੇ ਆ, ਨੁਕਸਾਨ ਹੋਣ ਤੋਂ ਬਾਅਦ ਪਤਾ ਚੱਲਦਾ ਕਿ ਇੰਨਾ ਹੋਇਆ ਜੀ, ਉਹਨੂੰ ਚੱਕਣ ਆਉਂਦੇ ਬਸ।
ਹਜੇ ਇੱਕ ਵੀਕ ਪਹਿਲਾਂ ਹੀ ਇਹਨਾਂ ਨੂੰ ਰਿਟਨ ਕੰਪਲੇਂਟ ਕੀਤੀ, ਇੱਥੇ ਆਏ, ਸਿਰਫ ਕਰਕੇ ਕੁਛ ਨਹੀਂ ਗਏ, ਸਿਰਫ ਪੱਤੇ ਪੁੱਤੇ ਸਾਈਡਾਂ ਤੋਂ ਲਾਹ ਲੂਹ ਕੇ ਚਲੇ ਗਏ ਜੀ। ਕੋਈ ਕੰਪਲੇਂਟ ਨਹੀਂ। ਕੰਪਲੇਂਟ ਇਹ ਸੀ ਕਿ ਜਿਹੜੇ ਦਰਖਤ ਟੁੱਟਦੇ ਆ ਜਾਂ ਜਿਹੜੇ ਜਿਨ੍ਹਾਂ ਦੇ ਡਾਹਣੇ ਆ ਇੱਧਰ ਨੂੰ ਦੁਕਾਨ ਵੱਲ ਨੂੰ ਹੋਏ ਆ, ਉਹਨਾਂ ਨੂੰ ਕੱਟਿਆ ਜਾਵੇ।
ਉਹ ਸਿਰਫ ਉਹ ਵੱਢ ਆਂਦੀ ਕਹਿ ਰਹੇ ਆ ਜੀ ਅਸੀਂ, ਇਹ ਹੁੰਦਾ ਹੀ ਨਹੀਂ ਹੈ ਜੀ। ਇਹ ਸਾਰੇ ਦੁਕਾਨ ਸਰ, ਅਸੀਂ ਫੋਰੈਸਟ ਡਿਪਾਰਟਮੈਂਟ ਦਿੱਤੀ ਸੀ ਜੀ।
ਕੰਪਲੇਂਟ ਕਿਹਨਾਂ ਨੂੰ ਦਿੱਤੀ ਗਈ ਸੀ ਤੁਹਾਡੇ ਵੱਲੋਂ? ਅੱਛਾ ਜੀ।
ਡੀਐਫਓ ਸਾਹਿਬ ਨੂੰ ਦਿੱਤੀ।
ਫਿਰ ਉਹ ਕਹਿੰਦੇ ਸੀ ਕਮੇਟੀ ਵਾਲੇ ਕਰਨਗੇ ਜੀ।
ਅੱਛਾ ਜੀ।
ਕਮੇਟੀ ਵਾਲੇ ਕਹਿੰਦੇ ਕਿ ਅਸੀਂ ਐਡੇ ਵੱਡੇ ਦਰਖਤਾਂ ਨੂੰ ਨਹੀਂ ਕੁਝ ਕਰ ਸਕਦੇ ਜੀ। ਇਹ ਹੁੰਦਾ ਜੀ। ਇਹ ਸਾਨੂੰ ਇਹੀ ਨਹੀਂ ਪਤਾ ਚੱਲਿਆ ਕਿਹੜੇ ਮਹਿਕਮੇ ਨਾਲ ਗੱਲ ਕਰਨੀ ਚਾਹੀਦੀ ਇਸ ਟੌਪਿਕ ਤੇ।
ਤੇ ਤੇ ਰਿਟਨ ਚ ਕੰਪਲੇਂਟ ਦੇ ਦਿੱਤੀ
ਰਿਟਨ 'ਚ ਵੀ ਕੰਪਲੇਂਟ ਹੋਈ ਹੋਈ ਹੈ ਜੀ।
ਤੇ ਕਮੇਟੀ ਵਾਲਿਆਂ ਦਾ ਕੀ ਕਹਿਣਾ ਫਿਰ?
ਕਮੇਟੀ ਵਾਲੇ ਇਹ ਕਹਿ ਰਹੇ ਜੀ ਕਿ ਇਹ ਦਰਖਤ ਬੜੇ ਹੈਗੇ ਜੀ, ਇਹਨੂੰ ਸਿਰਫ ਜਿਹੜੇ ਹੈਗੇ ਟਾਹਣੇ ਥੋੜੇ ਮੋਟੇ ਅਸੀਂ ਕਰ ਸਕਦੇ ਹਾਂ, ਜ਼ਿਆਦਾ ਸਾਡੇ ਕੋਲ ਹੈ ਨਹੀਂ ਗੇ ਸਿਸਟਮ।
ਕਿੰਨਾ ਨੁਕਸਾਨ ਹੋ ਗਿਆ?
ਸਰ, ਕਾਫੀ ਨੁਕਸਾਨ ਹੋਇਆ ਜੀ। ਸਾਡੇ ਗੇਟ ਦਾ, ਮਤਲਬ ਕਿ ਫਰੰਟ ਸ਼ੈੱਡ ਦਾ, ਉੱਪਰਲੇ ਫਸਟ ਫਲੋਰ ਦੇ ਸ਼ੈੱਡ ਦਾ ਕਾਫੀ ਹੱਦ ਤੱਕ ਨੁਕਸਾਨ ਹੋ ਗਿਆ ਜੀ।
ਥੱਲੇ ਗ੍ਰੇਨਾਈਟ ਸਾਰਾ ਟੁੱਟ ਗਿਆ, ਉਹ ਪੱਤੀ ਟੁੱਟ ਗਈ।
ਗ੍ਰੇਨਾਈਟ ਦੇ ਪੀਸ ਬਹੁਤ ਟੁੱਟ ਗਏ ਜੀ।
ਜੇ ਗੱਲ ਕਰੀਏ ਪ੍ਰਸ਼ਾਸਨ ਦੀ ਤਾਂ ਐਪਲੀਕੇਸ਼ਨਾਂ ਦੇਣ ਤੋਂ ਬਾਅਦ ਵੀ ਜਿਹੜਾ ਕੰਮ ਨਹੀਂ ਹੋ ਰਹੇ।
ਨਹੀਂ, ਪ੍ਰੋਪਰ ਕੰਮ ਨਹੀਂ ਹੋ ਰਿਹਾ ਜੀ।
ਤੇ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਸਾਡਾ ਮਤਲਬ ਕਿ ਇਹਦਾ ਕੁਝ ਹੱਲ ਹੋਵੇ ਕਿ ਅੱਗੇ ਤੋਂ ਫਰਦਰ ਕੋਈ ਨੁਕਸਾਨ ਨਾ ਹੋਵੇ। ਇਹ ਤਾਂ ਰਾਤ ਨੂੰ ਸੀ, ਕੋਈ ਜਾਨ ਮਾਲ ਦੀ ਨੁਕਸਾਨ ਹੋ ਜਾਂਦਾ ਫਿਰ।
ਜੇ ਇਹੀ ਦਿਨ ਦੇ ਟਾਈਮ ਹੁੰਦਾ ਤੇ ਨੁਕਸਾਨ ਵੀ ਜ਼ਿਆਦਾ।
ਕੋਈ ਬਾਈ ਚਾਂਸ ਕੋਈ ਆ ਜਾਂਦਾ। ਹਜੇ ਪਿਛਲੇ 2 ਕੁ ਮਹੀਨੇ ਦੀ ਗੱਲ ਹੈਗੀ ਹੈ, ਕਸਟਮਰ ਦੁਕਾਨ ਦੇ ਅੰਦਰ ਵੜਦਾ ਪਿਆ ਸੀਗਾ, ਟਾਹਣਾ ਨੀਚੇ ਗਿਰ ਗਿਆ ਜੀ। ਉਹ ਤਾਂ ਸ਼ੁਕਰ ਕਰੋ 5-2 ਕੁ ਮਿੰਟ ਦਾ ਸਿਰਫ ਫਰਕ ਪਿਆ ਜੀ, ਟਾਹਣਾ ਬਹੁਤ ਬੜਾ ਸੀ, ਜੇ ਕਿਸੇ ਕਸਟਮਰ ਦੇ ਉੱਪਰ ਗਿਰ ਜਾਂਦਾ, ਜੇ ਕੋਈ ਸਾਡੇ ਕੱਲ ਕੁਦਰਤੀ ਕੋਈ ਬੰਦਾ ਉੱਪਰ ਨੀਚੇ ਆ ਜਾਵੇ। ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਕਹਿੰਦੇ ਕਿ ਮੰਗ ਕਰਦੇ ਹਾਂ ਕਿ ਟਾਹਣੇ ਟੁੱਟਣੇ ਚਾਹੀਦੇ ਆ, ਜਿਹੜੇ ਮਤਲਬ ਕਿ ਖਤਰਨਾਕ ਹੋਏ ਪਏ ਆ ਦਰਖਤ, ਉਹਨਾਂ ਵੱਲ ਦੇਖਣਾ ਚਾਹੀਦਾ ਇਹਨਾਂ ਨੂੰ। ਇਹ ਨਹੀਂ ਕਿ ਨੁਕਸਾਨ ਹੋਣ ਤੋਂ ਬਾਅਦ ਦੇਖਿਆ ਜਾਵੇ, ਉਸ ਤੋਂ ਪਹਿਲੇ ਜੇ ਕੀਤਾ ਜਾਵੇ ਤਾਂ ਬਹੁਤ ਮਿਹਰਬਾਨੀ ਹੈ ਜੀ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਹੈਗਾ ਜੀ ਪ੍ਰਮੋਦ ਕੁਮਾਰ, ਰਣਦੇਵ ਮਾਰਬਲ।
ਅੱਛਾ ਜੀ।
ਆਪਣੀ ਨੈਕਸਟ ਡੋਰ ਹੈਗੇ ਜੀ ਗੁਪਤਾ ਜੀ ਦੇ ਬਿਲਕੁਲ ਨੈਕਸਟ ਡੋਰ ਆਪਣੀ ਦੁਕਾਨ ਹੈ।
ਲਾਸਟ ਵੀਕ ਸਰ ਜੀ ਅਸੀਂ ਰਿਟਨ ਕੰਪਲੇਂਟ ਦਿੱਤੀ ਸੀ ਡੀਐਫਓ ਸਾਹਿਬ ਨੂੰ, ਬਕਾਇਦਾ ਰਿਟਨ ਕੰਪਲੇਂਟ ਦਿੱਤੀ। ਉਹਨਾਂ ਦੇ ਸਾਨੂੰ ਮੈਸੇਜ ਵੀ ਆਏ ਕਿ ਤੁਹਾਨੂੰ ਨਗਰ ਨਿਗਮ ਵਾਲੇ ਆ ਕੇ ਸਾਰਾ ਕਰਕੇ ਜਾਣਗੇ। ਉਹ ਇੱਥੇ ਆਏ, ਉਹਨਾਂ ਨੂੰ ਬੁਲਾਇਆ, ਬੁਲਾ ਕੇ ਕੁਛ ਨਹੀਂ ਉਹਨਾਂ ਨੇ ਕੀਤਾ। ਕੋਈ ਇਹਨਾਂ ਨੇ 1 ਰੁਪਏ ਦਾ ਵੀ ਕੰਮ ਨਹੀਂ ਕੀਤਾ। ਜਿਹੜਾ ਵੀ ਕੀਤਾ, ਮਾੜੇ ਮੋਟੇ ਪੱਤੇ ਪੁੱਤੇ ਲਾਹ ਕੇ ਸਾਈਡਾਂ ਤੇ ਚਲੇ ਗਏ ਜੀ। ਆਣ ਕੇ ਸਾਨੂੰ ਇੰਨਾ ਜ਼ਰੂਰ ਕਹਿ ਗਏ ਜੀ, ਇੱਥੇ ਕ੍ਰੇਨ ਮੰਗਾਓ ਜੀ। ਹੈਂ, ਕ੍ਰੇਨ ਅਸੀਂ ਆਪ ਆਪ ਮੰਗਾਈਏ ਤੇ ਉਹ ਤਾਂ ਇਹਨਾਂ ਦਾ ਤਾਂ ਕੋਈ ਪਰਪਸ ਹੀ ਨਹੀਂ ਰਿਹਾ ਜੀ। ਇਹ ਤਾਂ ਇਹਨਾਂ ਨੂੰ ਚਾਹੀਦਾ ਕਿ ਉਹ ਆਪਣਾ ਬੰਦੇ ਭੇਜਣ, ਆਪਣੇ ਤਰੀਕੇ ਦੇ ਨਾਲ ਇਹਨੂੰ ਕਟਾਏ ਜਾਣ, ਜਿਹੜਾ ਨੁਕਸਾਨ ਨਾ ਹੋਵੇ। ਪਿਛਲੀ ਵਾਰੀ ਦਰਖਤ ਡਾਹਣੇ ਜਿਹੜੇ ਹਮੇਸ਼ਾ ਉੱਥੇ ਡਿੱਗਦੇ ਪਏ ਆ, ਐਡੇ ਵੱਡੇ ਸ਼ੀਸ਼ੇ ਲੱਗੇ ਦੁਕਾਨਾਂ ਦੇ ਅੱਗੇ, ਗ੍ਰੇਨਾਈਟ ਪਏ ਆ, ਇਹਦਾ ਸਾਰਾ ਨੁਕਸਾਨ ਦਾ ਕੌਣ ਜ਼ਿੰਮੇਵਾਰ ਹੈ ਜੀ? ਇਹ ਤਾਂ ਸਿਰਫ ਇੱਥੇ ਆਂਦੇ ਆ, ਫਾਰਮੈਲਿਟੀ ਕੀਤੀ, ਫਾਰਮੈਲਿਟੀ ਕਰਨ ਤੋਂ ਬਾਅਦ ਵਾਪਸ ਚਲੇ ਗਏ ਜੀ।
ਫੋਟੋ ਸ਼ੂਟ ਕਰਕੇ ਚਲੋ।
ਹੈਂ, ਫੋਟੋਆਂ ਸ਼ੂਟ ਕਰ ਲੈਂਦੇ ਆ, ਕੋਲ ਖੜੋ ਜੀ, ਤੁਹਾਡੀ ਫੋਟੋ ਕੀਤੀ ਆ, ਫੋਟੋ ਕਰਕੇ ਜਾ ਕੇ ਮੀਡੀਆ 'ਚ ਪਾਤਾ ਜੀ, ਆਹ ਦੇਖੋ ਅਸੀਂ ਪੱਤੇ ਲਾਹ ਕੇ ਆ ਗਏ ਆ। ਇਹ ਤੋਂ ਇਲਾਵਾ ਇੱਥੇ ਕੋਈ ਪ੍ਰੋਪਰ ਤਰੀਕੇ ਨਾਲ ਕੋਈ ਕੰਮ ਨਹੀਂ ਹੁੰਦਾ ਜੀ। ਕੋਈ ਪ੍ਰਸ਼ਾਸਨ ਦਾ ਕੋਈ ਕੁਛ ਨਹੀਂ ਕੋਈ ਕਰ ਰਿਹਾ ਜੀ। ਇਹ ਤਾਂ ਸਿਰਫ ਇੱਕ ਨਾ ਸ਼ੋਸ਼ੇਬਾਜ਼ੀ ਹੁੰਦੀ ਆ ਕਿ ਦੇਖੋ ਜੀ ਫੋਟੋਆਂ ਖਿਚਾ ਲਓ, ਦਰਖਤ ਦੇ ਨਾਲ ਖੜ ਕੇ ਫੋਟੋਆਂ ਖਿਚਾ ਲਓ ਤੇ ਬਸ ਇਹ ਕੰਮ ਕਰਾ ਲਓ। ਬਾਕੀ ਤੁਹਾਡੇ ਸਾਹਮਣੇ ਦੇਖ ਲਓ ਅੱਜ ਕਿੰਨੀ ਹਵਾ ਚੱਲੀ ਹੈ, ਨੁਕਸਾਨ ਆ ਪੂਰਾ ਦਾ ਪੂਰਾ ਦਰਖਤ ਦੁਕਾਨ ਦੇ ਅੱਗੇ ਡਿੱਗ ਪਿਆ। ਇਹ ਮੇਰੇ ਖਿਆਲ ਘੱਟੋ ਘੱਟ 50-60 ਹਜ਼ਾਰ ਰੁਪਏ ਦਾ ਨੁਕਸਾਨ ਹੈ। ਇਹਦਾ ਕੋਈ ਜ਼ਿੰਮੇਵਾਰ ਨਹੀਂ, ਕੋਈ ਵਾਲੀ ਵਾਰਸ ਨਹੀਂ, ਨਾ ਇਹਦਾ ਕਮੇਟੀ ਜ਼ਿੰਮੇਵਾਰ ਹੈ, ਨਾ ਇਹਦਾ ਡੀਐਫਓ ਸਾਹਿਬ, ਨਾ ਜਿਹਨੂੰ ਮਰਜ਼ੀ ਤੁਸੀਂ ਕਹਿ ਲਓ, ਕਿਸੇ ਨੂੰ ਕਹੋ ਕਿ ਨੁਕਸਾਨ ਕੌਣ ਹੈ, ਨੁਕਸਾਨ ਭਰੂਗਾ ਮਾਲਕ ਆਪ। ਟੈਕਸ ਵਾਈਜ਼ ਟੈਕਸ ਦੇਣ ਨੂੰ ਇੱਕ ਦਿਨ ਦਾ ਵੀ ਲੇਟ ਹੋ ਜਾਏ, ਪੈਨਲਟੀਆਂ ਨਾਲ ਅਸੀਂ ਪੇ ਕਰਦੇ ਹਾਂ। ਤੁਸੀਂ ਇਹ ਦੇਖੋ ਨਾ, ਇਹਦਾ ਹੈ ਕੌਣ, ਜ਼ਿੰਮੇਵਾਰ ਕੌਣ ਹੈ? ਅਸੀਂ ਇਹਦੇ ਵਿੱਚ ਕੀ ਕਰੀਏ? ਅਸੀਂ ਕੀ ਕਰ ਸਕਦੇ ਇਹਦੇ ਵਿੱਚ? ਅਸੀਂ ਤਾਂ ਸਿਰਫ ਕੰਪਲੇਂਟ ਕਰ ਸਕਦੇ ਹਾਂ, ਪ੍ਰਸ਼ਾਸਨ ਨੂੰ ਕੰਪਲੇਂਟ ਕਰ ਸਕਦੇ ਹਾਂ। ਪ੍ਰਸ਼ਾਸਨ ਸਾਡੀ ਸੁਣਦਾ ਹੀ ਕੋਈ ਨਹੀਂ। ਕੋਈ ਇੱਥੇ ਸਿਰਫ ਜਿਹੜਾ ਆਪਣਾ ਬਸ ਇੱਕ ਦੂਜੇ ਦਾ ਰਾਜਨੀਤੀ ਕਿੱਦਾਂ ਜੀ, ਬਸ ਉਹ ਚਮਕਾਉਣ ਦੇ ਚੱਕਰ ਦੇ ਵਿੱਚ ਇੱਕ ਦੂਜੇ ਦੀਆਂ ਫੋਟੋਆਂ ਲਾਈਆਂ, ਫਲੈਕਸਾਂ ਲਾਈਆਂ, ਉਹਦੇ ਤੇ ਕੰਮ ਹੋ ਰਿਹਾ ਜੀ ਬਸ। ਇਹ ਤੋਂ ਜ਼ਿਆਦਾ ਇਲਾਵਾ ਹੋਰ ਕੋਈ ਕੰਮ ਨਹੀਂ ਹੋ ਰਿਹਾ ਜੀ, ਕੋਈ ਕੰਮ ਵੀ ਜਿਹੜਾ ਤੁਸੀਂ ਕਹਿ ਸਕਦੇ ਆ। ਆਹ ਤੁਹਾਡੇ ਸਾਹਮਣੇ ਆ, ਤੁਸੀਂ ਆ ਦੇਖ ਲਓ ਕੀ ਹੋਇਆ ਕੀ ਹੈ। ਇਹ ਤੋਂ ਇਲਾਵਾ ਤੁਸੀਂ ਕੀ ਅੰਦਾਜ਼ਾ ਲਾਓਗੇ ਕੀ ਕੰਮ ਹੋਰ ਹੋ ਰਿਹਾ? ਜੇ ਇੱਕ ਦਰਖਤ ਵੀ ਨਹੀਂ ਤੁਸੀਂ ਛਾਂਗ ਸਕਦੇ, ਜਿਹੜੇ ਡਾਹਣੇ ਨਹੀਂ ਤੋੜ ਸਕਦੇ, ਸੁੱਕੇ ਦਰਖਤ ਦੇਖੋ, ਪਿੱਛੇ 20-20 ਸਾਲ ਤੋਂ ਦਰਖਤ ਜਿਹੜੇ ਸੁੱਕੇ ਪਏ ਆ। ਆਣ ਕੇ ਦੇਖੋ ਜਰਾ, ਇੱਕ ਵਾਰੀ ਵੀਡੀਓ ਸ਼ੂਟ ਕਰੋ, ਦੇਖੋ ਜਰਾ ਜਾ ਕੇ, ਸਾਰੇ ਦਰਖਤ ਜਿਹੜੇ ਆ ਉਹ ਸੁੱਕੇ ਖੜੇ ਪਿਛਲੇ 10 ਸਾਲ ਤੋਂ। ਇੰਨਾ ਡੇਂਜਰ ਆ, ਸੜਕ ਦੇ ਉੱਤੇ ਡਿੱਗ ਜਵੇ, ਕਿਸੇ ਦੇ ਉੱਤੇ ਡਿੱਗ ਜਵੇ, ਕੋਈ ਸੁਣਵਾਈ ਨਹੀਂ, ਕੋਈ ਪੁੱਛ ਨਹੀਂ, ਕੋਈ ਇਹਦਾ ਕੋਈ ਲੈਣ ਦੇਣ ਨਹੀਂ ਜੀ। ਲਾਸਟ ਵੀਕ ਦਰਖਤ ਲਾਸਟ ਵੀਕ ਡਿੱਗਿਆ ਜੀ, ਸੜਕ ਦੇ ਉੱਤੇ ਡਿੱਗਿਆ। ਇੱਕ ਵਾਰੀ ਤੁਸੀਂ ਆ ਕੇ ਤਾਂ ਦੇਖੋ ਜੀ, ਰਣਦੇਵ ਮਾਰਗ ਇਸਲਾਮਾਬਾਦ ਤੋਂ ਲੈ ਕੇ ਤੁਸੀਂ ਉੱਥੇ ਤੱਕ ਜਾ ਕੇ ਦੇਖੋ ਕਿੰਨੇ ਦਰਖਤ ਵਿੱਚ ਸੁੱਕੇ ਪਏ ਆ। ਇਹ ਮੇਰੇ ਖਿਆਲ ਅੱਜ ਜਾਂ ਕੱਲ ਤੁਸੀਂ ਦੋ ਜਣੇ ਬੰਦੇ ਉਹਨੂੰ ਧੱਕਾ ਲਾਉਣ ਤੇ ਡਿੱਗ ਪੈਣਗੇ ਦਰਖਤ, ਫਿਰ ਵੀ ਕੋਈ ਕੱਟਣ ਨੂੰ ਤਿਆਰ ਨਹੀਂ ਜੀ ਉਹਨਾਂ ਨੂੰ। ਉਹਦਾ ਕੋਈ ਸਾਨੂੰ ਤਾਂ ਕੋਈ ਸਮਝ ਨਹੀਂ ਜੀ, ਕਿਹਨੂੰ ਕਿਹਾ ਜਾਵੇ, ਕਿਹਨੂੰ ਕਿਹਾ ਜਾਵੇ, ਕਿਹਨੂੰ ਕੰਪਲੇਂਟ ਕੀਤੀ ਜਾਵੇ, ਇਹਦਾ ਕੋਈ ਹੱਲ ਨਹੀਂ ਹੋ ਰਿਹਾ ਜੀ।
ਤੁਹਾਡੀ ਕੰਪਲੇਂਟ ਦਿੱਤਿਆਂ ਦਾ ਕੋਈ ਫਾਇਦਾ ਨਹੀਂ।
ਇਹ ਤਾਂ ਸਿਰਫ ਅਸੀਂ ਤੁਹਾਨੂੰ ਦੱਸ ਰਹੇ ਹਾਂ, ਤੁਸੀਂ ਥੋੜਾ।